ਗੁਰੂ ਜੀ ਅਤੇ ਭਾਈ ਮਰਦਾਨਾ ਸੁਲਤਾਨਪੁਰ ਤੋਂ ਚੱਲ ਕੇ ਰਸਤੇ ਦੇ ਪਿੰਡਾਂ ਦੀ ਜਨਤਾ ਨੂੰ ਸੱਚ ਦੇ ਰਾਹ ਪਾਉਂਦੇ ਲਾਹੌਰ ਪੁੱਜੇ। ਲਾਹੌਰ ਸ਼ਹਿਰ ਤੋਂ ਬਾਹਰ ਉਹ ਇੱਕ ਖੂਹ ਉੱਪਰ ਰਾਤ ਕੱਟਣ ਲਈ ਰੁਕੇ। ਸਵੇਰ ਖੂਹ ਦੇ ਨਾਲ ਲੱਗਦੇ ਬੁੱਚੜਖਾਨੇ ਵਿੱਚ ਬੱਕਰੀਆਂ ਤੇ ਗਾਈਆਂ ਦਾ ਰੌਲਾ ਸ਼ੁਰੂ ਹੋ ਗਿਆ। ਉਹਨਾਂ ਜਾਨਵਰਾਂ ਦੇ ਰੌਲੇ ਵਿੱਚ ਗੁਰੂ ਜੀ ਦੇ ਕੰਨੀਂ ਮੁਸਲਮਾਨਾਂ ਦੇ ਕਲਮਾ ਪੜ੍ਹਨ ਦੀਆਂ ਆਵਾਜ਼ਾਂ ਪਈਆਂ। ਇਹ ਆਵਾਜ਼ਾਂ ਉਹਨਾਂ ਕਾਜ਼ੀਆਂ ਦੀਆਂ ਸਨ ਜਿਹੜੇ ਜਾਨਵਰਾਂ ਦੀਆਂ ਗਰਦਨਾਂ ਉੱਪਰ ਛੁਰੀ ਫੇਰਦੇ ਸਨ। ਇਸ ਤਰ੍ਹਾਂ ਕਾਜ਼ੀ ਉਹਨਾਂ ਦਾ ਮਾਸ ਲੋਕਾਂ ਦੇ ਖਾਣ ਯੋਗ ਬਣਾਉਂਦੇ ਸਨ। ਕਾਜ਼ੀਆਂ ਨੂੰ ਕਲਮਾ ਪੜ੍ਹ ਕੇ ਜਾਨਵਰਾਂ ਦੀਆਂ ਗਰਦਨਾਂ ਉੱਪਰ ਛੁਰੀ ਫੇਰਨ ਦੇ ਪੈਸੇ ਮਿਲਦੇ ਸਨ। ਗੁਰੂ ਜੀ ਨੂੰ ਇਹ ਕਲਮ ਖੁਦਾ ਦੇ ਨਾਂ ਉੱਪਰ ਹੁੰਦੇ ਚੰਗੇ ਨਾ ਲੱਗੇ। ਅੱਲਾ ਇਸ ਤਰ੍ਹਾਂ ਦਾ ਕਲਮਾ ਪੜ੍ਹਨ ਉੱਪਰ ਕਦੇ ਖੁਸ਼ ਨਹੀਂ ਹੋ ਸਕਦਾ। ਇਹ ਛੁਰੀ ਚਲਾਉਣ ਵਾਲੇ ਕਾਜ਼ੀ ਨਿਰਦਈ ਬਣ ਚੁੱਕੇ ਸਨ। ਧਰਮ ਦੇ ਨਾਂ ਉੱਪਰ ਇਸ ਤਰ੍ਹਾਂ ਦੇ ਜ਼ੁਲਮ ਕਰਨ ਵਾਲੇ ਨਿਰਦਈਆਂ ਨੂੰ ਕੌਣ ਰੋਕ ਸਕਦਾ ਸੀ? ਗੁਰੂ ਜੀ ਨੇ ਬਾਕੀ ਲੋਕਾਂ ਨੂੰ ਇਹ ਹੁੰਦਾ ਅਨਿਆਏ ਦੱਸਣ ਲਈ ਸ਼ਬਦ ਦਾ ਗਾਇਨ ਸ਼ੁਰੂ ਕੀਤਾ। ਗੁਰੂ ਜੀ ਦਾ ਸ਼ਬਦ ਸੁਣ ਕੇ ਆਸੇ-ਪਾਸੇ ਦੇ ਲੋਕੀ ਇਕੱਠੇ ਹੋ ਗਏ। ਸ਼ਬਦ ਦਾ ਭੋਗ ਪੈਣ ਉਪਰੰਤ ਦੂਨੀ ਚੰਦ ਦੇ ਆਦਮੀਆਂ ਨੇ ਗੁਰੂ ਜੀ ਨੂੰ ਦੂਨੀ ਚੰਦ ਦੇ ਘਰ ਚੱਲਣ ਦੀ ਬੇਨਤੀ ਕੀਤੀ। ਗੁਰੂ ਜੀ ਬੇਨਤੀ ਮੰਨ ਕੇ ਉਹਨਾਂ ਨਾਲ ਚਲੇ ਗਏ। ਗੁਰੂ ਜੀ ਨੇ ਦੂਨੀ ਚੰਦ ਦੇ ਘਰ ਵਿੱਚ ਬੜੀ ਰੌਣਕ ਦੇਖ ਕੇ ਪੁੱਛਿਆ, ਦੂਨੀ ਚੰਦ, ਅੱਜ ਤੇਰੇ ਘਰ ਵਿੱਚ ਕਿਸ ਗੱਲ ਦੀ ਖੁਸ਼ੀ ਹੈ? ਦੂਨੀ ਚੰਦ ਨੇ ਉੱਤਰ ਦਿੱਤਾ, ਭਗਤ ਜੀ, ਮੈਂ ਹਰ ਸਾਲ ਦੀ ਤਰ੍ਹਾਂ ਅੱਜ ਆਪਣੇ ਪਿਤਾ ਦਾ ਸ਼ਰਾਧ ਕਰ ਰਿਹਾ ਹਾਂ। ਇੱਕ ਸੌ ਬ੍ਰਾਹਮਣਾਂ ਨੂੰ ਪਿਤਾ ਦੇ ਨਿਮਿਤ ਭੋਜਨ ਖੁਆ ਰਿਹਾ ਹਾਂ, ਦਾਨ ਦੇ ਰਿਹਾ ਹਾਂ। ਬਾਹਮਣਾਂ ਨੂੰ ਖੁਆਇਆ ਮੇਰਾ ਇਹ ਭੋਜਨ ਮੇਰੇ ਪਿਤਾ ਤੱਕ ਪਹੁੰਚ ਜਾਵੇਗਾ, ਜਿਸ ਨਾਲ ਉਹ ਇੱਕ ਸਾਲ ਲਈ ਭੁੱਖ ਵੱਲੋਂ ਤ੍ਰਿਪਤ ਹੋ ਜਾਣਗੇ। ਗੁਰੂ ਜੀ ਨੇ ਉਸ ਨੂੰ ਇੱਕ ਸੂਈ ਦੇ ਕੇ ਕਿਹਾ, ਦੁਨੀ ਚੰਦ, ਇਹ ਸੂਈ ਰੱਖ ਲੈ, ਅਸੀਂ ਤੇਰੇ ਪਾਸੋਂ ਦੂਜੇ ਜਹਾਨ ਵਿੱਚ ਲੈ ਲਵਾਂਗੇ। ਦੁਨੀ ਚੰਦ ਨੇ ਕਿਹਾ, ਭਗਤ ਜੀ, ਗੁਰੂ ਨਾਨਕ ਦੇਵ ਜੀ, ਇਹ ਤਾਂ ਤੁਸੀਂ ਮੇਰੇ ਨਾਲ ਮਖੌਲ ਕਰਦੇ ਹੋ। ਇਹ ਸੂਈ ਮੈਂ ਕਿਵੇਂ ਦੂਜੇ ਜਹਾਨ ਵਿੱਚ ਨਾਲ ਲੈ ਕੇ ਜਾ ਸਕਦਾ? ਗੁਰੂ ਜੀ ਨੇ ਕਿਹਾ, ਇਹ ਤਾਂ ਬੜਾ ਸੌਖਾ ਹੈ, ਉਵੇਂ ਹੀ ਜਿਵੇਂ ਇਸ ਬ੍ਰਾਹਮਣ ਖੀਰ ਪੂੜੇ ਖਾ ਕੇ ਤੇਰੇ ਪਿਤਾ ਨੂੰ ਦੂਜੇ ਜਹਾਨ ਵਿੱਚ ਭੇਜਦੇ ਹਨ। ਇੱਕ ਦਿਨ ਖੀਰ ਪੂੜੇ ਖਾ ਕੇ ਇਹ ਸਾਰਾ ਸਾਲ ਉਸ ਨੂੰ ਦਿੰਦੇ ਰਹਿੰਦੇ ਹਨ। ਗੁਰੂ ਜੀ ਦਾ ਉੱਤਰ ਸੁਣ ਕੇ ਦੁਨੀ ਚੰਦ ਨੂੰ ਬ੍ਰਾਹਮਣਾਂ ਦੇ ਆਪਣੇ ਪੇਟ ਲਈ ਰਚੇ ਹੋਏ ਪਖੰਡਾਂ ਦੀ ਸਮਝ ਪੈ ਗਈ। ਦੁਨੀ ਚੰਦ ਨੇ ਪੁੱਛਿਆ, ਭਗਤ ਜੀ, ਇਹ ਖੀਰ ਪੂੜੇ ਅਤੇ ਧਨ ਮਾਲ ਜੇ ਬ੍ਰਾਹਮਣ ਨਹੀਂ ਪਹੁੰਚਾ ਸਕਦੇ ਤਾਂ ਇਹ ਨਾਲ ਕਿਵੇਂ ਜਾ ਸਕਦੇ ਹਨ? ਗੁਰੂ ਜੀ ਨੇ ਉੱਤਰ ਦਿੱਤਾ, ਹੱਕ ਹਲਾਲ ਦੀ ਕਮਾਈ ਦੂਜੇ ਲੋੜਵੰਦ ਗਰੀਬਾਂ ਨਾਲ ਵੰਡ ਕੇ ਛਕਣ ਨਾਲ ਸਿੱਧੀ ਦੂਜੇ ਜਹਾਨ ਵਿੱਚ ਚਲੀ ਜਾਂਦੀ ਹੈ। ਇਸ ਨੂੰ ਲੈ ਕੇ ਜਾਣ ਵਿੱਚ ਕਿਸੇ ਵਿਚੋਲੇ ਦੀ ਲੋੜ ਨਹੀਂ। ਹਰਾਮ ਦੀ ਕਮਾਈ ਪੂਜਾ ਪਾਠ ਕਰਨ ਨਾਲ ਜਾਂ ਕਲਮਾ ਪੜ੍ਹਨ ਨਾਲ ਹੱਕ ਦੀ ਨਹੀਂ ਬਣਦੀ ਤੇ ਨਾ ਹੀ ਦੂਜੇ ਜਹਾਨ ਵਿੱਚ ਨਾਲ ਜਾਂਦੀ ਹੈ।